इसकी ले थोड़ी सी, फिर इसकी परले बंदे की ले थोड़ी सी। हाँ, यो बंदा हमारा सेवा वाला बंदा।
यो क्या रहा है? ਜੜ੍ਹਾਂ ਤੇ ਪੱਟੇ ਪਏ। यो इस साइड तो अपना रूट ही नहीं है था, है ना? काफी टाइम हो गया। यो देखिए, फलां वाले पेटे सारे पट्ट
ਸਾਰੇ ਪੱਟੇ ਪਏ ਆ, ਦੇਖ ਦਰਖਤ।
ਜਦੋਂ ਤਾਂ ਮੀਂਹ ਪੈਂਦਾ, ਉਸ ਟਾਈਮ ਮੌਸਮ ਕਾਫੀ ਸੋਹਣਾ ਲੱਗਦਾ ਆਪਾਂ ਨੂੰ। ਤੇ ਅੱਜ ਵੀ ਪੂਰੀ ਤਮਾੜ ਪੈ ਰਹੀ ਹੈ, ਕਾਫੀ ਜ਼ਿਆਦਾ ਗਰਮੀ ਹੈ, ਬਹੁਤ ਖਿੜੀ ਵੀ ਧੁੱਪ ਹੈ। ਅੱਜ ਦੇ ਦਿਨ ਦੀ ਦਿੱਕਤ ਪਤਾ ਕੀ ਹੈ? ਅੱਜ ਹੈਗਾ ਬੈਂਕ ਬੰਦ। ਬੈਂਕ ਦੇ ਬੰਦ ਹੋਣ ਕਾਰਨ ਮੈਨੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ, ਕਿਉਂਕਿ ਮੈਂ ਆਪਣਾ ਅਕਾਊਂਟ ਵਗੈਰਾ ਮਤਲਬ ਸੈੱਟ ਕਰਾਉਣਾ ਸੀਗਾ ਅਤੇ ਥੋੜ੍ਹਾ ਬਹੁਤਾ ਬੈਲੈਂਸ ਸੀਗਾ ਜੋ ਮੈਂ ਐਡ ਕਰਾਉਣਾ ਸੀਗਾ। ਸੋ ਉਹ ਕਾਫੀ ਜ਼ਿਆਦਾ ਦਿੱਕਤ ਮੈਨੂੰ ਦੇਗਾ ਅੱਜ ਦੀ ਡੇਟ, ਅੱਜ ਵਾਸਤੇ, ਕਿਉਂਕਿ ਅੱਜ ਸੰਡੇ ਹੈ, ਬੈਂਕ ਬੰਦ ਹੈ। ਤੋ ਕੁਛ ਕੈਸ਼ ਸੀਗਾ ਜਿਹੜਾ ਮੈਂ ਜਮ੍ਹਾਂ ਕਰਾਉਣਾ ਸੀਗਾ, ਬਟ ਉਹ ਪੋਸੀਬਲ ਨਹੀਂ ਹੋ ਪਾਇਆ ਅਤੇ ਉਹ ਮੈਨੂੰ ਮਤਲਬ ਕਿ ਮੇਨਟੇਨ ਕਰਨਾ ਪੈਣਾ ਹੁਣ ਸ਼ਾਮ ਤੱਕ, ਕਿਉਂਕਿ ਜੇ
ਬਹੁਤ ਨੇੜੇ ਆ ਗਿਆ ਚਤਕਾਰਾ ਆਪਣੇ, ਐਨ ਜੜ ਨੂੰ ਲੱਗ ਗਿਆ, ਐਨ ਨੇੜੇ ਲੱਗ ਗਿਆ ਚਤਕਾਰਾ ਵੀ।
ਆਣੇ ਵਾਲੇ ਟਾਈਮ में ਰੋਡ ਗੈਲ ਅਟੈਚ ਹੋਵੇਗਾ।
ਹੋਰ।
ਹਰ ਇੱਕ ਚੀਜ਼ ਹੋ ਰਿਹਾ, ਆਪਣੇ ਪਿੰਡ ਦਾ 70% ਬੰਦਾ ਹੋ ਰਿਹਾ ਨੌਕਰੀ ਕਰ ਰਿਹਾ।
ਹਾਂ ਹਾਂ, ਨੇੜੇ ਨੇੜੇ ਪਿੰਡਾਂ ਕੇ ਸਾਰੇ ਕੇ ਕਰ ਰਹੇ ਤਕਰੀਬਨ। ਇਹ ਜਿਹੜੇ ਖੇਤ ਖਾਲੀ ਪਏ ਨਾ, ਆਣੇ ਵਾਲੇ 10-15 ਦਿਨ ਤੱਕ ਪਾਣੀ ਗੈਲ ਭਰੇ ਹੋਏਗੇ, ਕੱਦਿਓ ਹੁੰਦੀ ਹੋਏਗੀ।
ਮੈਂ ਤਾਂ ਰੋਡ ਆ, ਪਾਣੀ ਪਾਣੀ ਦੇ ਇੰਨਾ ਇੰਨਾ ਵੀ ਪੈ ਲਿਆ ਆਇਓ।
ਹਰ ਇੱਕ ਹਾਂ ਹਾਂ, ਰਾਤ ਕਾਫੀ ਮੀਂਹ ਦਾ, ਪਰ ਇਹ ਰੋਡ ਟੁੱਟਿਆ ਵਾ, ਤਾਂ ਹੀ ਤਾਂ ਪਾਣੀ ਖੜਿਆ ਹੈ।
ਰੋਡ ਟੁੱਟ ਗਿਆ ਨਾ, ਇਹ ਬਰਸਾਤ ਮੈਂ ਹੀ ਟੁੱਟਿਆ ਵਾ ਰੋਡ।
ਹਾਂ।
ਅਸਲ ਮਾ ਇਹ ਬਣਿਆ ਨਹੀਂ ਹੈਗਾ, ਬਣਨਾ ਚਾਹੀਦਾ ਇਹ। ਇਹਦੇ ਭੈਣ ਚ ਯੋ ਕਿਆ ਹੈ, ਜੜ੍ਹਾਂ ਤੇ ਪੱਟੇ ਪਏ। ਯੋ ਇਸ ਸਾਈਡ ਤੋਂ ਆਪਣਾ ਰੂਟ ਹੀ ਨਹੀਂ ਹੈ ਤਾਂ, ਹੈ ਨਾ? ਕਾਫੀ ਟਾਈਮ ਹੋ ਗਿਆ। ਯੋ ਦੇਖੀ, ਫਲਾਂ ਵਾਲੇ ਪੇਟੇ ਸਾਰੇ ਪੱਟ
ਸਾਰੇ ਪੱਟੇ ਪਏ ਆ, ਦੇਖ ਦਰਖਤ ਦਰੁਖਤ ਬਈ।
ਜੜ ਤੇ ਹੀ ਪੱਟ ਦਿਆ ਬਿਲਕੁਲ।
ਹਾਂ,
ਯੋ
ਖੰਭਾ।
ਯੋ ਦੇਖ ਕਿੰਨਾ ਕਿੰਨਾ ਉਹ ਲੱਗ ਰਿਹਾ, ਜਿਸ ਤਰ੍ਹਾਂ ਕਿ ਪੂਰੇ ਕੁਝ ਹੁੰਦਾ ਹੀ ਨਹੀਂ ਹੈ ਨਾ।
ਬੰਜਰ ਜੀ ਹੋਵੇ ਇਸ ਤਰ੍ਹਾਂ।
ਬੰਜਰ ਜੀ ਧਰਤੀ ਲੱਗ ਰਹੀ।
ਦੇਖੇ 10-15 ਦਿਨ ਤੱਕ ਦੇਖੇ ਉਹਦਾ ਪਾਣੀ ਹੀ ਪਾਣੀ ਹੁੰਦਾ ਹੈ, ਜੀਰੀ ਲੱਗੀ ਹੋਈ।
ਮੈਨੂੰ ਸਭ ਤੋਂ ਸੋਹਣਾ ਮੇਰਾ ਪਤਾ ਕੀ ਲੱਗਾ?
ਹਾਂ।
ਜ਼ੂਮ ਕਰਕੇ ਦਿਖਾ, ਯੋ ਵਾਲਾ ਜਿਹੜਾ ਟੋਬਾ ਬਣਿਆ ਵਾ।
ਹਾਂ, ਇਹ ਸਭ ਤੋਂ ਵਧੀਆ।
ਦੇਖ, ਯੋ ਰਾ ਸ਼ਾਨਦਾਰ ਐਨ, ਕਿਆ ਘੈਂਟ ਚੀਜ਼ ਬਣਾਈ ਹੋਈ ਹੈ।
ਹੋਰ।
ਬਰਸਾਤ ਦਾ ਪਾਣੀ ਇਕੱਠਾ ਹੋ ਰਿਹਾ, ਫਿਰ ਇਸੇ ਨਾਲ ਖੇਤੀ ਵਾਸਤੇ ਯੂਜ਼ ਕਰ ਰਹੇ ਹੈਂ।
ਨਾ, ਠੀਕ ਹੈ, ਵਧੀਆ ਬਾਤ ਹੈ।
ਲੈ, ਇਹ ਦਰਖਤ ਦੇ ਸਾਹਮਣੇ ਦੇਖ ਕਿਆ ਹਾਲ ਹੋਇਆ ਪਿਆ ਇਸਕਾ। ਇਹ ਗੱਬੇ ਤੇ ਪਾੜਿਆ ਪਿਆ, ਬਿਜਲੀ ਬੁਜਲੀ ਗਿਰੀ ਹੋਈ ਕਿਆ ਇਸਕਾ?
ਮੈਨੂੰ ਨਹੀਂ ਲੱਗਦਾ ਬਿਜਲੀ ਗਿਰੀ ਵੀ ਹੋਏਗੀ, ਪਾੜ ਕੇ ਗਿਰਿਆ ਵਾ ਪਿਆ ਇਹ ਦੇਖੇ।
ਯਾਰ।
ਕਾਫੀ ਨੁਕਸਾਨ ਹੋਇਆ ਵਾ ਇੱਧਰ।
ਉਰੇ ਆਏ ਨਹੀਂ ਆਪਾਂ।
ਨਾ।
ਕਾਫੀ ਟਾਈਮ ਬਾਅਦ ਆ ਰਹੇ ਆ ਆਪਾਂ ਇੱਧਰ। ਉਹਦੇ ਸਾਰੇ ਇੱਧਰ।
ਉਹ ਤੇ ਸਾਹਮਣੇ ਪੱਟੇ ਪਏ ਇੱਧਰ। ਉਹ ਪੱਟਿਆ ਪਿਆ, ਕਾਫੀ ਨੁਕਸਾਨ ਹੋਇਆ ਵਾ।
ਚਲੋ, ਤਬਾਹੀ ਦੇਖ, ਤਬਾਹੀ।
ਕਾਫੀ ਨੁਕਸਾਨ ਹੋਇਆ ਵਾ। ਹੱਲੇ ਵੀ ਰੋਡ ਕੇ ਲਾਗ ਤੇ ਦਰਖਤ ਚੱਕੇ ਨਹੀਂ ਹੈ, ਕਟਿੰਗ ਕੁਟਿੰਗ ਕੁਛ ਨਹੀਂ ਕਰੀ ਵੀ ਹੈ ਇਨਕੀ।
ਪਾਣੀ ਦਾ ਤਾਂ ਕੀ ਹਾਲ ਹੈ।
ਹੋਰ ਤੂਫਾਨ ਬਹੁਤ ਜ਼ਿਆਦਾ ਆਇਆ ਵਾ। ਯੋ ਦੇਖ ਇੱਧਰ, ਉਹ ਇੱਧਰ ਗਿਰਿਆ ਪਿਆ ਕਿੱਡਾ ਤਗੜਾ ਸਫੈਦਾ।
क्या ਬਾਤ ਹੈ, ਚੱਕਰਵਾਤ ਹੈ, ਚੱਕਰਵਾਤ।
ਹੋਰ ਭਾਈ ਚੱਕਰਵਾਤ ਚੱਲਿਆ ਵਾ ਆਇਓ ਸਾਰਾ ਹੈ।
ਚੱਕਰਵਾਤ ਹੈ।
ਹੋ ਗਿਆ ਨਹੀਂ, ਚੱਕਰਵਾਤ ਚੱਲਿਆ ਵਾ। ਕਿਹੋ ਜਿਹੀ ਲੱਗੀ?
फिर इसकी ले थोड़ी जी, फिर इसकी परले बंदे की ले थोड़ी जी। हाँ, यो बंदा हमारा सेवा वाला बंदा।
ਬਸ ਜੀ।
ਵਧੀਆ ਬਣਿਆ ਵਾ ਬਾਈ, ਵਧੀਆ ਬਣਿਆ ਵਾ ਬਾਈ। ਹਾਂ, ਬਹੁਤ ਵਧੀਆ ਬਣਿਆ ਵਾ। ਲੈ ਵੀਰ। ਇੱਕ ਤਾਂ ਨਾ ਪੱਖਾ ਵੀ ਸਾਲਾ ਰੋ ਰੋ ਕੇ ਚੱਲ ਰਿਹਾ ਹੈ, ਗਰਮੀ ਬਹੁਤ ਹੈ। ਜੇ ਯੋ ਚਲਾਵਾਂ, ਯੋ ਹਵਾ ਮਾਰਦਾ ਨਹੀਂ ਉਰੇ ਤੱਕ। ਕਮਰੇ ਮਾ ਵੀ ਬਹੁਤ ਗਰਮੀ ਹੈ ਨਾ ਆਪਣੇ ਮਾ ਉਰੇ।
ਹਵਾ तो आ जा इसकी।
ਆ ਯਾਰ, ਹਵਾ ਟੱਟੂ ਆ ਵੀ ਕੀ ਸਾਲੀ।
ਠੰਡੀ ਹਵਾ ਮਾਰਾ ਹੈ।
ਯਾਰ, ਮਾਰਾ ਤਾਂ ਉਰੇ ਤੱਕ ਥੋੜਾ ਮਾਰੇਗਾ ਇੰਨੀ ਜ਼ਿਆਦਾ।
उस साइड नहीं मारा ना, मेरे साइड मार रहा है।
ਆ ਤੇਰੀ ਸਾਈਡ ਮਾਰੇਗਾ ਨਾ।
जब बैठ के देखेगा उस टाइम फील करेगा।
ਕਮਰਾ ਵੀ ਆਪਣਾ ਇੱਕ ਕਿਸਮ ਦਾ ਸਾਈਡ ਜੀ ਮਾਣਾ ਬਿਲਕੁਲ।
अपने कमरे में चार चुफेरे की धुप है।
और क्या।
इस करके गर्मी उरे ज्यादा।
और बाकी भाई सिस्टम हो गया अपना ठीक, एक नंबर चल रहा है अब तो।
ਸਿਸਟਮ ਕੇ ਨਜ਼ਾਰੇ ਆ ਗਏ। ਪਹਿਲੀ ਵਾਰ ਮੈਨੂੰ ਬੈਠ ਕੇ ਕੰਮ ਕਰਨੇ ਦਾ ਸਵਾਦ ਆ ਰਿਹਾ।
ਨਾ ਠੀਕ ਹੈ ਯਾਰ।
ਕਿਉਂਕਿ ਜਿਹੜੀ
ਜਦ ਤੱਕ ਨਾ ਕੋਈ ਚੀਜ਼ ਸਪੀਡ ਮਾ ਨਾ ਚੱਲੇ, ਕੰਮ ਕਰਨੇ ਦਾ ਨਜ਼ਾਰਾ ਨਹੀਂ ਆਉਂਦਾ ਹੈ।
ਕਈ ਵਾਰ ਜਿਹੜੀ ਚੀਜ਼ ਨਾ, ਜਿਸ ਤਰ੍ਹਾਂ ਹੁਣ ਮੈਂ ਕੰਮ ਕਰ ਰਿਹਾ ਜਿਸ ਚੀਜ਼ ਨੂੰ ਲੈ ਕੇ, ਉਹ ਚੀਜ਼ ਤੇ ਕਈ ਵਾਰ 15-20 ਮਿੰਟ, 20-20 ਮਿੰਟ ਲੈ ਲਿਆ ਕਰਦੀ।
ਉਸਕਾ ਨਜ਼ਾਰਾ ਨਹੀਂ ਹੈ
ਇਸ ਟਾਈਮ 1-1 ਜਾਂ 2-2 ਮਿੰਟ ਦੇ ਵਿੱਚ ਪਾਰ।
ਇਸ ਮੇਂ ਨਾ ਵੀਡੀਓ ਪਾ ਕੇ ਦੇਖੀ ਲੈਂਦੀ, ਫਿਰ ਪਤਾ ਲੱਗੇਗਾ।
ਇਹ ਦਿਨ 'ਚ ਮੇਨ ਕੰਮ ਸੀਗਾ ਸਾਡਾ ਆਪਣੇ ਪੀਸੀ ਨੂੰ ਸੈੱਟ ਕਰਾਉਣਾ, ਕਿਉਂਕਿ ਉਸ 'ਚ ਦਿੱਕਤ ਆ ਰਹੀ ਸੀਗੀ। ਉਹ ਅਸੀਂ ਸਾਰਾ ਕੁਝ ਓਕੇ ਕਰਾਇਆ ਅਤੇ ਪੀਸੀ ਨੂੰ ਅਸੀਂ ਯੂਜ਼ ਕਰਕੇ ਦੇਖਿਆ, ਬਿਲਕੁਲ ਓਕੇ ਕੰਡੀਸ਼ਨ ਆ ਅਤੇ ਪੀਸੀ ਵੀ ਵਧੀਆ ਚੱਲ ਰਿਹਾ, ਫਾਸਟ ਚੱਲ ਰਿਹਾ। ਸੋ ਅਤੇ ਇੱਕ ਗੱਲ ਹੋਰ, ਅੱਜ ਹਿੰਦੂ ਧਰਮ 'ਚ ਕੋਈ ਦਿਨ ਸੀਗਾ, ਜਿਸ ਕਰਕੇ ਹਰ ਥਾਂ 'ਤੇ ਮਿੱਠੇ ਮਿੱਠੇ ਪਾਣੀ ਦੀਆਂ ਛਬੀਲਾਂ ਲੱਗੀਆਂ ਹੋਈਆਂ ਸੀਗੀਆਂ, ਜੋ ਹਿੰਦੂ ਭਾਈਚਾਰੇ ਵੱਲੋਂ ਲਗਾਈਆਂ ਗਈਆਂ ਸੀਗੀਆਂ। ਸੋ ਬਹੁਤ ਵਧੀਆ ਮਾਹੌਲ ਸੀਗਾ ਅੱਜ ਦਾ। ਸੋ ਅੱਜ ਦੇ ਦਿਨ ਦੀ ਐਂਡਿੰਗ ਇੱਥੇ ਹੀ ਹੁੰਦੀ ਹੈ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਕਿਸੇ ਹੋਰ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ। Thank you so much, bye bye, tata, see you tomorrow.